ਜਿਨੇ ਝੋਖੋਸ਼ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ ਚਾਹੇ ਜਿਹੜਾ ਮਰਜੀ ਹੋਵੇ ਥਿਸ ਇਸ ਸਟੇਟ ਦਾ ਰਾਜਾ ਵਪਾਰੀ ਬਣ ਜੇ ਉਹ ਸੂਬਾ ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ ਅਕਾਲੀ ਦਲ ਜਿਨ੍ਹਾਂ ਨੇ 108 ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਢਕਾਰ ਵੀ ਨਹੀਂ ਮਾਰਿਆ ਲੈਣਾ ਕੌਣ ਹੈ ਅਕਾਲੀ ਦਲ ਜਿਨ੍ਹਾਂ ਨੇ 108 ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਢਕਾਰ ਵੀ ਨਹੀਂ ਮਾਰਿਆ ਕਿ ਸਿਰਫ ਆਪਣੇ ਹੋਟਲ ਵਾਸਤੇ ਪਾਲਸੀ ਬਣਾਉਣੀ ਹੈ ਜੀ ਕੀ ਖੁਲਾਸਾ ਕਰੋ ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ ਦੇ ਦੇਖੋ ਦੇਖੋ ਜੀ ਨੇ ਝੋਕੁਸ਼ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ ਤਹੇ ਜਿਹੜਾ ਮਰਜ਼ੀ ਹੋਵੇ ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਹੈ ਹਰ ਹਾਲਤ ਭੁਗਤਣੀ ਪੈਣੀ ਹੈ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ ਜਿਸ ਦੇਸ਼ ਦਾ ਰਾਜਾ ਜਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ ਉਹ ਸੂਬਾ ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨੇ ਸਰਕਾਰ ਦੇ ਵਿੱਚ ਰਹੇ ਉਹਨਾਂ ਨੇ ਸਿਰਫ ਆਪਣਾ ਬਿਜ਼ਨਸ ਕੀਤਾ ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ ਚਾਹੇ ਅਕਾਲੀ ਹੋਵੇ ਚਾਹੇ ਕਾਂਗਰਸ ਸੁਖਿੰਦਰ ਦਾਵਾ ਕਹਿੰਦੇ ਹਮਨੇ ਕਰਣਾ ਵਾਲਾ ਕੌਣ ਹੈ ਆਕਾਲੀ ਦਲ ਜਿਨ੍ਹਾਂ ਨੇ 108 ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਢਕਾਰ ਵੀ ਨਹੀਂ ਮਾਰਿਆ ਕੀ ਸਿਰਫ ਆਪਣੇ ਹੋਟਲ ਵਾਸਤੇ ਪਾਲਸੀ ਬਣਾਉਣੀ ਜੀ ਕੀ ਖੁਲਾਸਾ ਕਰੋ ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ ਦੇ ਦੇਖੋ ਦੇਖੋ ਜੀਨੇ ਝੋਕੁਸ਼ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ ਚਾਹੇ ਜਿਹੜਾ ਮਰਜੀ ਹੋਵੇ ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਆ ਹਰ ਹਾਲਤ ਚ ਭੁਗਤਣੀ ਪੈਣੀ ਆ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ ਜਿਸ ਦੇਸ਼ ਦਾ ਰਾਜਾ ਥਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ ਉਹ ਸੂਬਾ ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨੇ ਸਰਕਾਰ ਦੇ ਵਿੱਚ ਰਹੇ ਉਹਨਾਂ ਨੇ ਸਿਰਫ ਆਪਣਾ ਬਿਜ਼ਨਸ ਕੀਤਾ ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ ਚਾਹੇ ਉਹ ਅਕਾਲੀ ਹੋਵੇ ਚਾਹੇ ਕਾਂਗਰਸ ਸੁਖਿੰਦਰ ਦਾਵਾ ਕਹੇ ਹੋਮਨਿਕ ਨਾਲ ਕੌਣ ਹੈ ਅਕਾਲੀ ਦਲ ਜਿਨ੍ਹਾਂ ਨੇ 108 ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਢਕਾਰ ਵੀ ਨਹੀਂ ਮਾਰਿਆ ਕੀ ਸਿਰਫ ਆਪਣੇ ਹੋਟਲ ਵਾਸਤੇ ਪਾਲਸੀ ਬਣਾਉਣੀ ਜੀ ਕੀ ਖੁਲਾਸੇ ਨਾ ਕਰੋ ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ ਦੇ ਦੇਖੋ ਦੇਖੋ ਜੀਨੇ ਝੋਕੁਸ਼ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ ਤਹੇ ਜਿਹੜਾ ਮਰਜੀ ਹੋਵੇ ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਆ ਹਰ ਹਾਲਤ ਚ ਭੁਗਤਣੀ ਪੈਣੀ ਆ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ ਜਿਸ ਦੇਸ਼ ਦਾ ਰਾਜਾ ਥਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ ਉਹ ਸੂਬਾ ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨੇ ਸਰਕਾਰ ਦੇ ਵਿੱਚ ਰਹੇ ਉਹਨਾਂ ਨੇ ਸਿਰਫ ਆਪਣਾ ਬਿਜ਼ਨਸ ਕੀਤਾ ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ ਚਾਹੇ ਉਹ ਅਕਾਲੀ ਹੋਵੇ ਚਾਹੇ ਕਾਂਗਰਸ ਸੁਖਿੰਦਰ ਦਾਵਾ ਕਹੇ ਹੋਮਨਿਕ ਨਾਲ ਕੌਣ ਹੈ ਅਕਾਲੀ ਦਲ ਜਿਨ੍ਹਾਂ ਨੇ 108 ਕਰੋੜ ਦਾ ਸਿੱਧਮ ਸਿੱਧਾ ਪੰਜਾਬ ਸਰਕਾਰ ਦਾ ਖਜ਼ਾਨਾ ਜਿਹੜਾ ਖਾ ਕੇ ਢਕਾਰ ਵੀ ਨਹੀਂ ਮਾਰਿਆ ਕੀ ਸਿਰਫ ਆਪਣੇ ਹੋਟਲ ਵਾਸਤੇ ਪੁਲਸੀ ਬਣਾਉਣੀ ਜੀ ਕੀ ਖੁਲਾਸੇ ਨਾ ਕਰੋ ਕਹਿੰਦੇ ਕਾਰਵਾਈ ਕਰੋ ਤੁਸੀਂ ਸਰਕਾਰ ਦੇ ਦੇਖੋ ਦੇਖੋ ਜੀਨੇ ਝੋਕੁਸ਼ ਕੀਤਾ ਉਹ ਕੋਈ ਨਹੀਂ ਬਖਸ਼ਿਆ ਜਾਊਗਾ ਤਹੇ ਜਿਹੜਾ ਮਰਜੀ ਹੋਵੇ ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਭੁਗਤਣੀ ਪੈਣੀ ਆ ਹਰ ਹਾਲਤ ਚ ਭੁਗਤਣੀ ਪੈਣੀ ਆ ਜੋ ਉਹਨਾਂ ਨੇ ਪੰਜਾਬ ਨਾਲ ਕੀਤਾ ਜਿਸ ਦੇਸ਼ ਦਾ ਰਾਜਾ ਥਿਸ ਸਟੇਟ ਦਾ ਰਾਜਾ ਵਪਾਰੀ ਬਣ ਜੇ ਉਹ ਸੂਬਾ ਉਹ ਦੇਸ਼ ਕਦੇ ਅੱਗੇ ਨਹੀਂ ਵਧ ਸਕਦਾ ਸਾਡੇ ਪਿਛਲੇ ਸਮਿਆਂ ਦੇ ਵਿੱਚ ਜਿੰਨੇ ਸਰਕਾਰ ਦੇ ਵਿੱਚ ਰਹੇ ਉਹਨਾਂ ਨੇ ਸਿਰਫ ਆਪਦਾ ਬਿਜ਼ਨਸ ਕੀਤਾ ਪਰ ਸਰਕਾਰ ਨੂੰ ਦੋਨੋਂ ਹੱਥਾਂ ਨਾਲ ਲੁੱਟਿਆ ਚਾਹੇ ਅਕਾਲੀ ਹੋਵੇ ਚਾਹੇ ਕਾਂਗਰਸ ਸੁਖਿੰਦਰ ਦਾਵਾ ਕਹਿੰਦੇ ਹੋਮਨਿਕ